ਵਾਹਿਗੁਰੂ ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਆ ਸਾਨੂੰ ਇਹ ਦੱਸਣ ਲੱਗੇ ਜੋ ਸਾਨੂੰ ਬਹੁਤ ਖੁਸ਼ੀ ਆ ਸਾਡੇ ਭਰਾਵਾ ਅੱਜ ਵਿਆਹ ਆ ਪਰ ਸਾਨੂੰ ਕਈ ਚੀਜ਼ਾਂ ਸੈਕਰੀਫਾਈ ਕਰਨੀਆਂ ਪਈਆਂ ਬਿਕੋਸ ਹੁਣ ਸਾਨੂੰ ਜਿਹੜਾ ਕਿਸਾਨ ਅੰਦੋਲਨ ਦੇ ਕਰਕੇ ਫਲਾਈਟ ਤੇ ਜਾਣਾ ਸੀਗਾ ਹੈਲੀਕਾਪਟਰ ਬੁੱਕ ਸੀਗਾ ਜੀ ਉਹ ਵੀ ਕੈਨਸਲ ਕਰਨਾ ਪਿਆ ਕਿਉਂਕਿ ਅੱਜ ਪੰਜਾਬ ਬੰਦ ਆ ਸੋ ਅਸੀਂ ਚਾਹੁੰਦੇ ਆ ਕਿ ਸਰਕਾਰ ਜਿਹੜੀ ਆ ਕਿਸਾਨਾਂ ਦੀਆਂ ਮੰਗਾਂ ਮੰਨ ਲਈ ਮੰਨ ਲਵੇ ਤੇ ਉਹ ਵੀ ਆਪਣੇ ਘਰਾਂ ਤੇ ਉਹ ਵੀ ਖੁਸ਼ੀਆਂ ਮਨਾਣ ਤੇ ਸਾਰੇ ਲੋਕ ਪਰਾਹੁਣੇ ਦੇ ਖੁਸ਼ੀਆਂ ਮਨਾ ਸਕਾਂ ਇਹ ਮੈਂ ਆਸ ਕਰਦਾ ਸਰਕਾਰ ਕੋਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਆ ਸਾਨੂੰ ਇਹ ਦੱਸਣ ਲੱਗੇ ਜੋ ਸਾਨੂੰ ਬਹੁਤ ਖੁਸ਼ੀ ਆ ਸਾਡੇ ਭਰਾਵਾ ਅੱਜ ਵਿਆਹ ਆ ਪਰ ਸਾਨੂੰ ਕਈ ਚੀਜ਼ਾਂ ਸੈਕਰੀਫਾਈ ਕਰਨੀਆਂ ਪਈਆਂ ਬਿਕੋਸ ਹੁਣ ਸਾਨੂੰ ਜਿਵੇਂ ਕਿਸਾਨ ਅੰਦੋਲਨ ਦੇ ਕਰਕੇ ਫਲਾਈਟ ਤੇ ਜਾਣਾ ਸੀਗਾ ਹੈਲੀਕਾਪਟਰ ਬੁੱਕ ਸੀਗਾ ਜੀ ਉਹ ਵੀ ਕੈਨਸਲ ਕਰਨਾ ਪਿਆ ਤੇ ਅੱਜ ਪੰਜਾਬ ਬੰਦ ਹੈ ਸੋ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਹੈ ਕਿਸਾਨਾਂ ਦੀਆਂ ਮੰਗਾਂ ਮੰਨ ਲਵੇ ਤੇ ਉਹ ਵੀ ਆਪਣੇ ਘਰਿਆਂ ਤੇ ਉਹ ਵੀ ਖੁਸ਼ੀਆਂ ਮਨਾਣ ਤੇ ਸਾਰੇ ਲੋਕ ਘਰਾਂ ਮੇਰੇ ਖੁਸ਼ੀਆਂ ਮਨਾ ਸਕਣ ਇਹ ਮੈਂ ਆਸ ਕਰਦਾ ਸਰਕਾਰ ਕੋਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ